ਸਮੂਹ ਸਬ ਸਟੇਸ਼ਨ ਸਟਾਫ ਮੁਲਾਜ਼ਮ ਸਾਥੀਓ, ਸਤਿ ਸ੍ਰੀ ਅਕਾਲ। ਸਾਥੀਓ, ਜਿਵੇਂ ਕਿ ਆਪ ਜਾਣਦੇ ਹੋ, ਮੁਲਾਜ਼ਮ ਹਿੱਤਾਂ ਦੇ ਹੱਲ ਵਾਸਤੇ ਜਥੇਬੰਦੀਆਂ ਵੱਲੋਂ ਆਪੋ ਆਪਣੇ ਪੱਧਰ ਤੇ ਸੰਘਰਸ਼ ਪ੍ਰੋਗਰਾਮ ਜਿਹੜੇ ਉਲੀਕੇ ਗਏ ਹਨ। ਸਾਥੀਓ, ਇਹੋ ਜਿਹੇ ਸੰਘਰਸ਼ਾਂ, ਚਲਦੇ ਸੰਘਰਸ਼ਾਂ ਦੇ ਵਿੱਚ ਬਰਸਾਤੀ ਡੱਡੂ, ਦੋਗਲੇ ਕਿਰਦਾਰਾਂ ਵਾਲੇ ਆਗੂ ਉਹ ਹਮੇਸ਼ਾ ਹੀ ਉਤਪੰਨ ਹੁੰਦੇ ਰਹੇ ਨੇ ਔਰ ਹੁਣ ਵੀ ਸਾਡੇ ਸਾਹਮਣੇ ਨੇ। ਸਾਥੀਓ, ਮੈਂ ਗੱਲ ਕਰਦਾ ਕਰਮਜੀਤ ਸਿੰਘ ਦੀ। ਕੁਝ ਦਿਨ ਪਹਿਲਾਂ ਤੱਕ ਇਸ ਵਿਅਕਤੀ ਦੁਆਰਾ ਸਮੂਹ ਸਬ ਸਟੇਸ਼ਨ ਸਟਾਫ ਇਸ ਗੱਲ ਦਾ ਗਵਾਹ ਹੈ ਕਿ ਭੰਡ ਰਿਹਾ ਸੀ। ਸਭ ਤੋਂ ਵੱਧ ਇਹ ਸਾਥੀ ਆਪਣੀ ਜਥੇਬੰਦੀ ਤੇ ਜੁਆਇੰਟ ਫੋਰਮ ਨੂੰ ਇਹ ਕਹਿ ਕੇ ਭੰਡਦਾ ਸੀ ਕਿ ਜਿਹੜਾ ਹੁਣ ਤੱਕ ਸਬ ਸਟੇਸ਼ਨ ਸਟਾਫ ਦਾ ਘਾਣ ਹੋਇਆ ਹੈ, ਉਹਦੇ ਵਿੱਚ ਇਹ ਲੋਕ ਦੋਖੀ ਨੇ। ਸਾਥੀਓ, ਅਸੀਂ ਮੁੱਢ ਲਾ ਤੋਂ ਇਹ ਕਹਿੰਦੇ ਆਏ ਹਾਂ ਕਿ ਇਹ ਵਿਅਕਤੀ ਸਿਰਫ ਅਤੇ ਸਿਰਫ ਆਪਣੀ ਕੁਰਸੀ ਵਾਸਤੇ ਸਬ ਸਟੇਸ਼ਨ ਸਟਾਫ ਦਾ ਘਾਣ ਕਰਨ ਵਾਸਤੇ ਹੀ ਇੱਥੇ ਆਇਆ ਹੈ। ਇਹ ਇੱਕ ਤਰ੍ਹਾਂ ਦਾ ਏਜੰਟ ਹੈ। ਸੋ ਸਾਥੀਓ, ਉਹ ਗੱਲ ਸਿੱਧ ਵੀ ਹੋਈ। ਜਿਹੜਾ ਵਿਅਕਤੀ ਕੁਝ ਦਿਨ ਪਹਿਲਾਂ ਤੱਕ ਸਮੂਹ ਸਬ ਸਟੇਸ਼ਨ ਸਟਾਫ ਨੂੰ, ਇਹਨਾਂ ਭਰਾਤਰੀ ਜਥੇਬੰਦੀਆਂ ਨੂੰ, ਇਹਨਾਂ ਜੁਆਇੰਟ ਫੋਰਮ ਦੇ ਨੁਮਾਇੰਦਿਆਂ ਨੂੰ ਭੰਡ ਰਿਹਾ ਸੀ, ਜਦੋਂ ਜੁਆਇੰਟ ਫੋਰਮ ਨੇ ਉਹਨਾਂ ਨੂੰ ਕੋਈ ਤਵੱਜੋ ਨਹੀਂ ਦਿੱਤੀ ਤਾਂ ਸਾਥੀਓ, ਮੈਨੂੰ ਇਹ ਸਾਥੀ ਦੱਸੇ ਵੀ ਜੁਆਇੰਟ ਫੋਰਮ ਨੇ ਇਹਨੂੰ ਕਦੋਂ ਪੱਤਰ ਦਿੱਤਾ ਵੀ ਜਿਹੜਾ ਝੱਟ ਦੇਣੇ ਜਾ ਕੇ ਜੁਆਇੰਟ ਫੋਰਮ ਦੇ ਚਰਨਾਂ 'ਚ ਬਹਿ ਗਿਆ, ਉਹਨਾਂ ਦੇ ਪੈਰੀ ਪੈ ਗਿਆ। ਪੈਰੀ ਪੈਣ ਦਾ ਕਾਰਨ ਸਾਥੀਓ ਸਿਰਫ ਅਤੇ ਸਿਰਫ ਇੰਨਾ ਸੀ ਕਿ ਇਹ ਸਿਰਫ ਆਪਣੀ ਕੁਰਸੀ ਦੀ ਲੜਾਈ ਲੜ ਰਿਹਾ ਸੀ, ਜਿਹੜਾ ਕਿ ਅਸੀਂ ਪਿਛਲੇ ਸਮੇਂ ਦੇ ਦੌਰਾਨ ਆਪ ਜੀ ਨੂੰ ਦੱਸਿਆ ਵੀ ਸੀ। ਸੋ ਸਾਥੀਓ, ਇਹੋ ਜਿਹੇ ਦੋਗਲੇ ਕਿਰਦਾਰਾਂ ਵਾਲੇ ਸਾਥੀਆਂ ਤੋਂ ਸਾਨੂੰ ਕਿਸੇ ਕਿਸਮ ਦਾ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਕਿਉਂਕਿ ਜਿਹੜਾ ਵਿਅਕਤੀ ਆਪਣੀ ਕੁਰਸੀ ਵਾਸਤੇ ਕਿਸੇ ਦੇ ਪੈਰੀ ਵੀ ਪੈ ਸਕਦਾ ਹੈ। ਅੱਜ ਇਹ ਸਾਥੀ ਕਹਿ ਰਿਹਾ ਹੈ ਕਿ ਜੁਆਇੰਟ ਫੋਰਮ ਦੀ ਮੈਂ ਗਰੰਟੀ ਲੈਣਾ। ਸਾਥੀਓ, ਜਿਹਦੀ ਇਹ ਗਰੰਟੀ ਨਹੀਂ, ਉਹ ਅੱਜ ਆਪਣੀ ਜਥੇਬੰਦੀ ਵਿੱਚ ਕੁਰਸੀ ਦੀ ਖਾਤਰ ਗਿਆ ਹੈ, ਕੱਲ ਨੂੰ ਉਹਨੂੰ ਮਨ ਚਾਹਾ ਅਹੁਦਾ ਨਾ ਮਿਲਿਆ, ਉਹ ਆਪਣੀ ਜਥੇਬੰਦੀ ਦੇ ਨਾਲ ਖੜੇਗਾ ਵੀ ਕਿ ਨਹੀਂ ਖੜੇਗਾ। ਕਿਸੇ ਵੀ ਸੰਘਰਸ਼ ਦੇ ਖਿਲਾਫ ਨਹੀਂ ਆ, ਅਸੀਂ ਹਮੇਸ਼ਾ ਉਸ ਸੰਘਰਸ਼ ਦੇ ਹਮਾਇਤੀ ਆ ਜਿਹੜਾ ਮੁਲਾਜ਼ਮ ਹਿੱਤਾਂ ਨੂੰ ਮੁੱਖ ਰੱਖ ਕੇ ਲੜਿਆ ਜਾਵੇ, ਪਰ ਜਿਹੜਾ ਸੰਘਰਸ਼ ਆਪਣੇ ਅਹੁਦਿਆਂ ਨੂੰ, ਆਪਣੀ ਨਾਮ ਨੂੰ ਬਣਾ ਕੇ ਰੱਖਣ ਵਾਸਤੇ ਲੜਿਆ ਜਾਵੇ, ਅਸੀਂ ਕਦੇ ਵੀ ਉਸ ਦੇ ਹਮਾਇਤੀ ਨਹੀਂ ਆ। ਸੋ ਸਾਥੀਓ, ਮੇਰੇ ਸਮੂਹ ਸਬ ਸਟੇਸ਼ਨ ਸਟਾਫ ਨੂੰ ਇਹ ਅਪੀਲ ਹੈ ਕਿ ਇਹੋ ਜਿਹੇ ਦੋਗਲੇ ਕਿਰਦਾਰਾਂ ਵਾਲੇ ਵਿਅਕਤੀਆਂ ਤੋਂ ਸੁਚੇਤ ਰਹੋ। ਜਿਹੜਾ ਵਿਅਕਤੀ ਦੋ ਮਹੀਨੇ ਸਮੂਹ ਸਬ ਸਟੇਸ਼ਨ ਸਟਾਫ ਨੂੰ ਇੱਕ ਮੰਚ ਤੇ ਇਕੱਠਾ ਕਰਨ ਵਾਸਤੇ ਇਹ ਲੋਲੀਪੌਪ ਦੇ ਰਿਹਾ ਸੀ ਕਿ ਆਪਾਂ ਆਪਣੀਆਂ ਆਪਣੇ ਪੱਧਰ ਤੇ ਮਸਲੇ ਹੱਲ ਕਰਵਾਵਾਂਗੇ, ਆਪਣੀਆਂ ਮੰਗਾਂ ਹੱਲ ਕਰਵਾ ਕੇ ਲਿਆਵਾਂਗੇ, ਇਸ ਤੋਂ ਪਿਛਾਂ ਇਹ ਤਾਂ ਲਕੀਰ ਖਿੱਚਤੀ। ਜਿਹੜਾ ਵਿਅਕਤੀ ਇਹ ਕਹਿੰਦਾ ਸੀ ਬਾਬਾ ਦੀਪ ਸਿੰਘ ਵਾਂਗੂ ਮੈਂ ਲਕੀਰ ਖਿੱਚਤੀ, ਹੁਣ ਆਪਾਂ ਸੰਘਰਸ਼ ਉਦੋਂ ਹੀ ਵਾਪਸ ਲਵਾਂਗੇ ਜਦੋਂ ਸਾਡੇ ਹੱਕ ਸਾਡੇ ਪ੍ਰਾਪਤ ਹੋ ਜਾਣ। ਤੇ ਸਾਥੀਓ, ਕਿੱਥੇ ਨੇ ਉਹ ਲਕੀਰਾਂ? ਕਿੱਥੇ ਨੇ ਉਹ ਬਾਬਾ ਦੀਪ ਸਿੰਘ ਵਰਗੇ ਇੱਕ ਪਵਿੱਤਰ ਵਿਅਕਤੀ ਦਾ ਨਾਂ ਲੈ ਕੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਤੇ ਲੋਕਾਂ ਨੂੰ ਹਾਲ ਦੁਹਾਈਆਂ ਪਾਉਣ ਵਾਲਾ, ਜਿਹੜਾ ਅੱਜ ਜਾ ਕੇ ਬਿਨਾਂ ਸੱਦੇ ਤੋਂ ਉਹਨਾਂ ਦੇ ਚਰਨਾਂ 'ਚ ਪੈ ਗਿਆ, ਸਿਰਫ ਅਤੇ ਸਿਰਫ ਆਪਣੇ ਅਹੁਦੇ ਨੂੰ ਬਰਕਰਾਰ ਰੱਖਣ ਵਾਸਤੇ। ਸੋ ਸਾਥੀਓ, ਸਾਨੂੰ ਇਹੋ ਜਿਹੇ ਦੋਗਲੇ ਚਿਹਰੇ ਵਾਲੇ ਵਿਅਕਤੀਆਂ ਤੋਂ, ਜਿਹਦਾ ਕੋਈ ਆਪਣਾ ਕਿਰਦਾਰ ਹੀ ਹੈ ਨਹੀਂ, ਜਿਹੜਾ ਸਿਰਫ ਅਤੇ ਸਿਰਫ ਸਾਡੇ ਸਿਰਾਂ ਤੇ ਆਗੂ ਬਣਨਾ ਚਾਹੁੰਦਾ ਹੈ, ਬਣੀ ਜਾਵੇ, ਇਹਨੂੰ ਇਹਦੀਆਂ ਆਗੂਪਣੀਆਂ ਮੁਬਾਰਕ। ਪਰ ਸਾਥੀਓ, ਇਹੋ ਜਿਹੇ ਵਿਅਕਤੀਆਂ ਨੂੰ ਮੇਰੀ ਇੱਕ ਅਪੀਲ ਹੈ, ਉਹ ਸਾਥੀਓ, ਤੂੰ ਸਾਨੂੰ ਦੱਸਦਾ ਹੈ, ਸਾਡਾ ਇਤਿਹਾਸ ਗਵਾਹ ਹੈ, ਮਨ ਜਿਹੜਾ ਇਹ ਗੱਲ ਕਹਿੰਦਾ ਹੈ ਵੀ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਜਾ ਕੇ ਪੈਰਾਂ 'ਚ ਪੈ ਗਏ, ਮੇਰਾ ਸਵਾਲ ਹੈ ਸਾਥੀ ਨੂੰ, ਮੇਰਾ ਸਵਾਲ ਹੈ ਆਪ ਸਭ ਸਮੂਹ ਸਟਾਫ ਨੂੰ, ਸਾਥੀਓ, ਕੀ ਅਸੀਂ ਕੋਈ ਸੰਘਰਸ਼ ਵਾਪਸ ਲੈ ਲਿਆ? ਅਸੀਂ ਅੱਜ ਵੀ ਉਸ ਸੰਘਰਸ਼ ਤੇ ਬਰਕਰਾਰ ਹਾਂ ਜਿਹੜਾ ਸੰਘਰਸ਼ ਅੱਜ ਤੋਂ ਦੋ ਮਹੀਨੇ ਪਹਿਲਾਂ ਦਿੱਤਾ ਗਿਆ ਸੀ। ਦੋ ਮਹੀਨੇ ਪਹਿਲਾਂ ਜਿਸ ਸੰਘਰਸ਼ ਦੀ ਰੂਪਰੇਖਾ ਉਲੀਕੀ ਗਈ ਸੀ ਕਿ ਅਸੀਂ ਵਰਕ ਟੂ ਰੂਲ ਤੇ ਜਾਵਾਂਗੇ, ਜੇਕਰ ਬੋਰਡ ਮੈਨੇਜਮੈਂਟ ਸਾਡੇ ਵਰਕ ਟੂ ਰੂਲ ਤੇ ਗਿਆਂ ਦੀ ਵੀ ਸਾਡੀ ਗੱਲ ਨਹੀਂ ਸੁਣਦਾ ਤੇ ਆਉਣ ਵਾਲੇ ਸਮੇਂ 'ਚ ਅਸੀਂ ਕੋਈ ਵੱਡਾ ਸੰਘਰਸ਼ ਉਲੀਕਣ ਵਾਸਤੇ ਮਜਬੂਰ ਹੋਵਾਂਗੇ। ਅਸੀਂ ਅੱਜ ਵੀ ਉਹਦੇ ਤੇ ਕਾਇਮ ਹਾਂ। ਹਾਂ, ਅਸੀਂ ਇਹਦੇ ਵਾਂਗੂ ਪਾਰਟੀਆਂ ਨਹੀਂ ਬਦਲੀਆਂ, ਦਲ ਨਹੀਂ ਬਦਲੇ, ਇਹ ਗੱਲ ਵੱਖਰੀ ਏ। ਬੋਰਡ ਮੈਨੇਜਮੈਂਟ ਨੇ ਜੇਕਰ ਸਾਨੂੰ ਪੱਤਰ ਦਿੱਤਾ ਹੈ ਸਾਥੀਓ, ਗੱਲਬਾਤ ਤੋਂ ਕਦੇ ਵੀ ਕੋਈ ਜਥੇਬੰਦੀ ਨਹੀਂ ਭੱਜ ਸਕਦੀ, ਭੱਜਣਾ ਚਾਹੀਦਾ ਵੀ ਨਹੀਂ। ਅਸੀਂ ਬੋਰਡ ਮੈਨੇਜਮੈਂਟ ਦੇ ਦਿੱਤੇ ਸੱਦੇ ਤੇ ਗਏ ਆ, ਉਹਨਾਂ ਦੀ ਗੱਲ ਸੁਣੀਏ, ਉਹਦੇ ਵਿੱਚੋਂ ਨਵਾਂ ਨਿਕਲ ਕੇ ਇਹ ਆਇਆ ਹੈ ਕਿ ਉਹਨਾਂ ਨੇ ਇੱਕ ਸਮੇਂ ਸੀਮਾ ਮਿੱਥੀ ਏ। ਉਹ ਸਮੇਂ ਸੀਮਾ ਦੇ ਵਿੱਚ ਸਾਥੀਓ, ਮੈਂ ਇੱਕ ਗੱਲ ਕਹਿ ਦਿਆਂ, ਆਪਾਂ ਪਹਿਲਾਂ ਵੀ ਵਰਕ ਟੂ ਰੂਲ ਤੇ ਸੀ, ਤੇ ਜੇ ਉਸ ਵਰਕ ਟੂ ਰੂਲ ਦੇ ਵਿੱਚ ਉਹਨਾਂ ਨੇ ਆਪਣੇ ਆਪ ਇੱਕ ਕੋਈ ਸਮੇਂ ਸੀਮਾ ਤੈਅ ਕੀਤੀ ਏ, ਜੇ ਤਾਂ ਉਹਦੇ ਤੇ ਕੋਈ ਇੰਪਲੀਮੈਂਟ ਕਰ ਦੇਣਗੇ, ਸਾਡੇ ਮਸਲੇ ਹੱਲ ਕਰ ਦੇਣਗੇ, ਸਾਥੀਓ ਆਪਣੇ ਘਰੇ ਤੇ ਅਸੀਂ ਆਪਣੇ ਘਰੇ, ਆਪਾਂ ਆਪੋ ਆਪਣੀ ਡਿਊਟੀਆਂ ਤੇ ਆ ਜਾਵਾਂਗੇ। ਤੇ ਜੇ ਉਹ ਸਾਡੇ ਮਸਲੇ ਹੱਲ ਨਹੀਂ ਕਰਨਗੇ ਤੇ ਸਾਥੀਓ, ਅਸੀਂ ਕਦੇ ਵੀ ਨਹੀਂ ਕਿਹਾ ਕਿ ਅਸੀਂ ਸੰਘਰਸ਼ ਤੋਂ ਪਿੱਛੇ ਹਟਦੇ ਹਾਂ, ਤੇ ਇਹੋ ਜਿਹੇ ਵਿਅਕਤੀਆਂ ਤੋਂ ਸਾਨੂੰ ਕਿਸੇ ਕਿਸਮ ਦੇ ਕੋਈ ਸਰਟੀਫਿਕੇਟ ਦੀ ਲੋੜ ਨਹੀਂ। ਸੋ ਸਮੂਹ ਸਾਹਿਬ ਸਟਾਫ ਨੂੰ ਮੇਰੀ ਅਪੀਲ ਹੈ, ਇਹੋ ਜਿਹੇ ਦੋਗਲੇ ਕਿਰਦਾਰਾਂ ਵਾਲੇ ਸਾਥੀ ਜਿਹੜੇ ਆਪਣੀ ਕੁਰਸੀਆਂ ਬਚਾਉਣ ਵਾਸਤੇ ਕਿਸੇ ਵੀ ਇੱਕ ਨੀਚ ਹਰਕਤ ਤੱਕ ਜਾ ਸਕਦੇ ਨੇ, ਕਿਸੇ ਦੇ ਬਿਨਾਂ ਸੱਦੇ ਦੇ ਜਾ ਕੇ ਪੈਰੀਂ ਵੀ ਪੈ ਸਕਦੇ ਨੇ। ਇੱਕ ਛੋਟੀ ਉਦਾਹਰਣ ਮੈਂ ਸਾਥੀਆਂ ਨੂੰ ਇਹ ਦੇ ਦਿਆਂ ਕਿ ਜਦੋਂ ਸੰਘਰਸ਼ ਕਮੇਟੀ ਬਣੀ ਸੀ, ਉਹਦੇ ਦਸ ਸੂਬਾ ਮੈਂਬਰ ਆਗੂਆਂ ਨੂੰ ਇਹ ਸਾਥੀ ਜੁਆਇੰਟ ਫੋਰਮ ਕੋਲ ਪਟਿਆਲੇ ਇਹ ਕਹਿ ਕੇ ਲੈ ਕੇ ਗਿਆ ਸੀ ਕਿ ਸਾਨੂੰ ਉਹਨਾਂ ਨੇ ਸੱਦਾ ਦਿੱਤਾ ਹੈ। ਤਾਂ ਸਾਥੀਓ, ਉਹ ਦਸ ਮੈਂਬਰ ਅੱਜ ਵੀ ਗਵਾਹ ਨੇ ਕਿ ਉੱਥੇ ਜੁਆਇੰਟ ਫੋਰਮ ਵੱਲੋਂ ਪਹਿਲਾਂ ਇਹਨਾਂ ਨੂੰ ਇਹ ਪੁੱਛਿਆ ਗਿਆ, ਤੁਹਾਨੂੰ ਬੁਲਾਇਆ ਕਿਹਨੇ? ਸੋ ਸਾਥੀਓ, ਇਸ ਵਿਅਕਤੀ ਨੂੰ ਨਾ ਤਾਂ ਬੋਰਡ ਮੈਨੇਜਮੈਂਟ ਨੇ ਕੋਈ ਮੂੰਹ ਲਾਇਆ, ਨਾ ਇਸ ਨੂੰ ਜੁਆਇੰਟ ਫੋਰਮ ਨੇ ਮੂੰਹ ਲਾਇਆ, ਇਹ ਆਪ ਜਾ ਕੇ ਉਹਨਾਂ ਦੇ ਪੈਰੀਂ ਡਿੱਗਿਆ ਹੈ। ਜਿਹੜਾ ਸਾਥੀਓ ਆਪਣੇ ਹੱਕਾਂ ਵਾਸਤੇ, ਆਪਣੀ ਚੌਧਰ ਵਾਸਤੇ ਕਿਸੇ ਦੇ ਪੈਰੀਂ ਡਿੱਗ ਸਕਦਾ ਹੈ, ਤੁਸੀਂ ਆਪ ਭਲੀ ਭਾਂਤ ਜਾਣੂ ਹੋ ਉਹ ਸਾਡੇ ਸੰਘਰਸ਼ ਵਾਸਤੇ, ਸਾਡੇ ਹੱਕਾਂ ਵਾਸਤੇ ਕਿੰਨਾ ਕੁ ਪਹਿਰਾ ਦੇਵੇਗਾ। ਉਹ ਵਿਕੇਗਾ ਨਹੀਂ, ਇਹਦੀ ਕੋਈ ਗਰੰਟੀ ਨਹੀਂ। ਤੇ ਇਹੋ ਜਿਹੇ ਵਿਕਾਊ ਆਗੂਆਂ ਤੋਂ ਅਸੀਂ ਇਹ ਹੋਪ ਰੱਖੀਏ ਕਿ ਉਹ ਜੁਆਇੰਟ ਫੋਰਮ ਰਾਹੀਂ ਜਾਂ ਉਹ ਆਗੂ ਸਾਡੀ ਅਗਵਾਈ ਕਰਕੇ ਸਾਨੂੰ ਸਾਡੇ ਹੱਕ ਦਵਾ ਦੇਣਗੇ, ਇਹ ਕਤਈ ਸੰਭਵ ਨਹੀਂ। ਸੰਭਵ ਤਦੇ ਸਾਥੀਓ, ਮੈਂ ਇਕੱਲਾ ਵੀ ਕੁਝ ਹਾਸਲ ਨਹੀਂ ਕਰ ਸਕਦਾ, ਹਾਸਲ ਹੋਣਾ ਤੁਹਾਡੇ ਏਕੇ ਨਾਲ। ਪਰ ਸਾਥੀਓ, ਇੱਥੇ ਹਤਾਸ਼ ਹੋਣ ਦੀ ਲੋੜ ਨਹੀਂ।
ਕਿਸੇ ਇਹੋ ਜਿਹੇ ਗੁੰਮਰਾਹਕੁਨ ਪ੍ਰਚਾਰ 'ਚ ਆਉਣ ਦੀ ਲੋੜ ਨਹੀਂ ਸਾਥੀਓ। ਸੰਯਮ ਨਾਲ ਚੱਲੋ, ਸਲੀਕੇ ਨਾਲ ਚੱਲੋ, ਆਪਾਂ ਜਿੱਤ ਪ੍ਰਾਪਤ ਕਰਾਂਗੇ। ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਔਰ ਇਮਾਨਦਾਰੀ ਨਾਲ ਲੜੀ ਹੋਈ ਜਿੱਤ ਹੀ ਸਫਲ ਹੁੰਦੀ ਹੈ, ਬੇਈਮਾਨੀ ਤਰੀਕੇ ਨਾਲ ਲੜੀ ਹੋਈ ਜਿੱਤ ਕਦੇ ਸਫਲ ਨਹੀਂ ਹੁੰਦੀ। ਸੋ ਸਮੂਹ ਸਬ ਸਟਾਫ ਨੂੰ ਮੈਂ ਪੂਰਨ ਆਵਾਸ ਆਸ਼ਵਾਸਨ ਦਿਵਾਉਣਾ ਕਿ ਗ੍ਰਿਡ ਸਬਸਟੇਸ਼ਨ ਇੰਪਲਾਈ ਯੂਨੀਅਨ ਪੰਜਾਬ ਉਹਨਾਂ ਦੇ ਹੱਕਾਂ ਵਾਸਤੇ ਪਹਿਲਾਂ ਵੀ ਲੜਦੀ ਰਹੀ ਹੈ, ਅੱਗੇ ਵੀ ਲੜਦੀ ਰਹੇਗੀ, ਪਰ ਇਹ ਤਦੇ ਸੰਭਵ ਹੈ ਜੇ ਆਪ ਸਭ ਦਾ ਸਹਿਯੋਗ ਰਹੇਗਾ। ਸੋ ਸਾਥੀਓ, ਅੱਜ ਅਸੀਂ ਇਹਨਾਂ ਮਗਰ ਲੱਗ ਕੇ ਸਮੂਹਕ ਛੁੱਟੀ ਭਰ ਦਿੰਦੇ ਆ, ਪਰ ਸਾਥੀਓ, ਜਦੋਂ ਤੱਕ ਸਾਨੂੰ ਇਹ ਕੋਈ ਆਸ਼ਵਾਸਨ ਨਹੀਂ ਦਿੰਦੇ, ਅਸੀਂ ਵਾਰ-ਵਾਰ ਜੁਆਇੰਟ ਫੋਰਮ ਨੂੰ ਅਪੀਲਾਂ ਕੀਤੀਆਂ ਨੇ, ਹੁਣ ਵੀ ਜੁਆਇੰਟ ਫੋਰਮ ਦੇ ਆਗੂਆਂ ਦੇ ਸਾਨੂੰ ਫੋਨਸ ਆ ਰਹੇ ਨੇ, ਪਰ ਉਹਨਾਂ ਫੋਨ ਦੇ ਵਿੱਚ ਉਹ ਸਾਥੀਓ ਕਿਤੇ ਵੀ ਸਾਨੂੰ ਬਹਿ ਕੇ ਗੱਲ ਕਰਨ ਦੀ ਗੱਲ ਨਹੀਂ ਕਰਦੇ, ਸਿਰਫ ਅਤੇ ਸਿਰਫ ਬਾਹਰੋਂ ਸਮਰਥਨ ਦੇਣ ਦੀ ਗੱਲ ਕਰਦੇ ਨੇ। ਇਹ ਇਸ ਗੱਲ ਤੇ ਸਾਡੇ ਮਨਾਂ 'ਚ ਡਰ ਹੈ ਕਿ ਜਿਹੜੇ ਉਹ ਸਾਡੇ ਇਹੋ ਜਿਹੇ ਦੋਗਲੇ ਆਗੂ ਵੀ ਵਿੱਚ ਨੇ, ਤਾਂ ਉਹ ਕੱਲ ਨੂੰ ਸਾਨੂੰ ਦੋ ਹਜ਼ਾਰ ਇੱਕੀ ਵਾਲਾ ਮੰਜ਼ਰ ਫਿਰ ਨਾ ਵਿਖਾਉਣਗੇ, ਸਾਡੀਆਂ ਮੰਗਾਂ ਮਸਲਿਆਂ ਨੂੰ ਹੱਲ ਕਰਾਉਣ ਦੇ ਇਵਜ਼ ਵਿੱਚ ਆਪਣੇ ਮਸਲੇ ਹੱਲ ਕਰਵਾ ਕੇ ਤੁਰਦੇ ਨਾ ਬਣਨਗੇ। ਇਸ ਗੱਲ ਦੀ ਜੇ ਕੋਈ ਸਾਥੀ ਗਰੰਟੀ ਲੈਂਦਾ ਹੈ।